ਹੁਣੇ ਡਿੱਗਿਆ ਹੈ ਜੋ ਅੱਖਾਂ ਵਿੱਚੋਂ, ਹੰਝੂ ਬੜਾ ਪੁਰਾਣਾ ਹੈ। ਮਨੁੱਖ ਅੰਦਰ ਕਿੰਨੇ ਹੀ ਕਿੱਸਿਆਂ ਤੇ ਯਾਦਾਂ ਦੇ ਅੰਬਾਰ ਲੱਗੇ ਹੋਏ ਹਨ। ਅਸੀਂ ਨਹੀਂ ਜਾਣਦੇ ਕਿ ਸਾਡੇ ਚੇਤਿਆਂ ਵਿੱਚ ਕਦੋਂ ਕਿਹੜੀ ਯਾਦ ਸੁਰਜੀਤ ਹੋ ਜਾਵੇਗੀ। ਮਨ ਵਿੱਚ ਸਵਾਲ ਉੱਠਦਾ ਹੈ, ਮਨੁੱਖ ਕੀ ਹੈ? ਅੱਗਿਓਂ ਜਵਾਬ ਵੀ ਆਪੇ ਦੇ ਦਿੰਦਾ ਹੈ, ਮਨੁੱਖ ਸਿਮਰਤੀਆਂ ਦਾ ਹੀ ਤਾਂ ਬਣਿਆ ਹੋਇਆ ਹੈ। ਇਹੀ ਸਿਮਰਤੀਆਂ ਉਸਦੇ ਜੀਵਨ ਦਾ ਸੰਚਾਲਨ ਕਰਦੀਆਂ ਹਨ। ਕਦੇ ਕਿਸੇ ਦੁਖਦਾਈ ਘਟਨਾ ਨੂੰ ਯਾਦ ਕਰਕੇ ਮਨ ਉਦਾਸ ਹੁੰਦਾ ਹੈ, ਕਦੇ ਖੁਸ਼ਨੁਮਾ ਪਲਾਂ ਨੂੰ ਚੇਤੇ ਕਰਦਾ ਤੇ ਦੂਜਿਆਂ ਨਾਲ ਸਾਂਝਾ ਕਰਕੇ ਇੱਕ ਵਾਰ ਫਿਰ ਉਹਨਾਂ ਪਲਾਂ ਨੂੰ ਜਿਉਂਦਾ ਹੈ। ਇੰਜ ਮਨੁੱਖ ਯਾਦਾਂ ਰੂਪੀ ਰੁੱਖ ਨੂੰ ਸਿੰਜਦਾ ਜੀਵਨ ਪੰਧ 'ਤੇ ਅੱਗੇ ਵਧਦਾ ਰਹਿੰਦਾ ਹੈ। ਕੁਝ ਯਾਦਾਂ ਸਾਡੇ ਜ਼ਿਹਨ ਵਿੱਚ ਇਉਂ ਜੀਵਤ ਹੋ ਉੱਠਦੀਆਂ ਹਨ ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ। ਕਹਿੰਦੇ ਹਨ, ਕੋਈ ਪਿਆਰਾ ਜਦ ਸਾਥੋਂ ਜੁਦਾ ਹੋ ਜਾਂਦਾ ਹੈ, ਫਿਰ ਹੀ ਸਾਨੂੰ ਉਸਦੀ ਕਮੀ ਖੜਕਦੀ ਹੈ। ਖਿੜਕੀ ਨਾਲ ਜੁੜੀ ਬਚਪਨ ਦੀ ਇੱਕ ਯਾਦ ਨਾਨਾ-ਨਾਨੀ ਦੇ ਜਹਾਨ ਤੋਂ ਤੁਰ ਜਾਣ 'ਤੇ ਸੁੰਨੇ ਪਏ ਘਰ ਵਿੱਚ ਹਉਕੇ ਭਰਦਿਆਂ ਪੁੱਛ ਰਹੀ ਹੈ, ਭੁੱਲ ਤਾਂ ਨਹੀਂ ਗਏ ਮੈਨੂੰ? ਇੱਕ ਵਾਰ ਨਗਰ ਕੀਰਤਨ ਆਇਆ ਹੋਇਆ ਸੀ ਤੇ ਤੁਸੀਂ ਖਿੜਕੀ ਵਿੱਚ ਖੜ੍ਹੇ ਸੀ। ਬਾਹਰ ਕਿਸੇ ਨੇ ਖਿੜਕੀ ਥੱਲੇ ਪਟਾਕਾ ਚਲਾ ਦਿੱਤਾ ਤੇ ਕਿਵੇਂ ਡਰ ਕੇ ਪਿੱਛੇ ਡਿੱਗ ਪਏ ਸੀ, ਚੇਤੇ ਹੈ ਕਿ ਭੁੱਲ ਗਏ? ਨਾਨਕੇ ਘਰ ਦੀ ਮੁੱਖ ਸੜਕ ਵੱਲ ਖੁੱਲ੍ਹਦੀ ਉਸ ਖਿੜਕੀ ਨੂੰ ਦੇਖਦਿਆਂ ਹੀ ਮੈਂ ਬਚਪਨ ਦੇ ਉਹਨਾਂ ਪਲਾਂ ਵਿੱਚ ਚਲੀ ਗਈ, ਜਿੱਥੇ ਖੜ੍ਹ ਕੇ ਮੈਂ ਤੇ ਮੇਰਾ ਭਰਾ ਸੜਕ 'ਤੇ ਆਉਂਦੇ ਜਾਂਦੇ ਰਾਹਗੀਰਾਂ, ਮੱਝਾਂ ਗਾਵਾਂ ਨੂੰ ਨਹਾਉਣ ਲਿਜਾਂਦੇ ਤੇ ਪਰਤਦੇ ਪਾਲੀਆਂ ਤੇ ਬੱਕਰੀਆਂ ਨੂੰ ਦੇਖਦੇ ਰਹਿੰਦੇ। ਨਾ ਗਰਮੀ ਨਾ ਸਰਦੀ ਦੀ ਫਿਕਰ, ਭੁੱਖ ਪਿਆਸ ਦੀ ਖ਼ਬਰ, ਬਸ ਖਿੜਕੀ ਵਿੱਚ ਖੜ੍ਹਨ ਦਾ ਹੀ ਚਾਅ ਹੁੰਦਾ ਸੀ। ਖਿੜਕੀ ਦੂਹਰੀ ਕੰਧ ਵਿੱਚ ਬਣੀ ਹੋਣ ਕਰਕੇ ਖੜ੍ਹਨ ਲਈ ਥਾਂ 'ਤੇ ਅਸੀਂ ਝੱਟ ਖੜ੍ਹ ਜਾਂਦੇ। ਸਾਡੇ ਆਉਣ ਦੀ ਖ਼ਬਰ ਮਿਲਣ 'ਤੇ ਨਾਨਾ-ਨਾਨੀ ਨੇ ਖਿੜਕੀ ਵਿੱਚ ਖੜ੍ਹੇ ਹੋ ਸਾਨੂੰ ਉਡੀਕਣਾ। ਕਈ ਵਾਰ ਨਾਨੀ ਨੇ ਖਿੜਕੀ ਕੋਲ ਕਿਸੇ ਕਾਰ ਦੀ ਬਿੜਕ ਆਉਣ 'ਤੇ ਖਿੜਕੀ ਖੋਲ੍ਹ ਕੇ ਦੇਖਣਾ ਤਾਂ ਸਭ ਦੇ ਚਿਹਰੇ 'ਤੇ ਮੁਸਕਰਾਹਟ।